ਸਾਰਿਆਂ ਨੂੰ ਮੇਰੀ ਮਨਜਿੰਦਰ ਸਿੰਘ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਅੱਜ ਦੀ ਸ਼ਾਮ ਜਿਹੜੀ ਹੈ ਅਸੀਂ ਤੁਹਾਡੇ ਨਾਲ ਬਿਤਾਉਣ ਜਾ ਰਹੇ ਹਾਂ ਔਰ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਕਿਹਦਾ ਹੈ, ਜਿਨ੍ਹਾਂ ਨੇ ਅੱਜ ਇੱਥੇ ਸਾਨੂੰ ਤੇ ਤੁਹਾਨੂੰ ਤੇ ਮੈਨੂੰ ਮਿਲਾਇਆ। ਇਹਦੇ ਵਿੱਚ ਸਾਡੇ ਭਾਜੀ ਸਤਵਿੰਦਰ ਸਿੰਘ ਜੀ, ਜੋ ਕਿ ਪੀਐਸ ਸੀਮੈਂਟ ਸਟੋਰ ਤੋਂ, ਨੌਰੇ ਤੋਂ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਅੱਜ ਦੀ ਜਿਹੜੀ ਮੀਟਿੰਗ ਨੂੰ ਬੜੇ ਵਧੀਆ ਢੰਗ ਦੇ ਨਾਲ ਅਰੇਂਜ ਕੀਤਾ ਔਰ ਸਾਨੂੰ ਇੱਥੇ ਇਕੱਠੇ ਕੀਤਾ। ਮੈਂ ਦੱਸਣਾ ਚਾਹੁੰਦਾ ਕਿ ਅੱਜ ਜਿਸ ਮੇਨ ਕੰਮ ਲਈ ਅਸੀਂ ਇੱਥੇ ਆਏ ਹਾਂ, ਪਹੁੰਚੇ ਹਾਂ, ਇਕੱਠੇ ਹੋਏ ਹਾਂ, ਉਹਦਾ ਕਾਰਨ ਇਹ ਹੈ ਵੀ ਇੱਕ ਪੇਂਟ ਦੀ ਕੰਪਨੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਔਰ ਪੇਂਟ ਦੀ ਕੰਪਨੀ ਬਾਰੇ ਦੱਸਣ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ ਇਸ ਕੰਪਨੀ ਦਾ ਮਾਲ ਤੁਸੀਂ ਪਹਿਲਾਂ ਹੀ ਵਰਤ ਚੁੱਕੇ ਹੋ। ਤੁਸੀਂ ਪੁੱਛੋਗੇ ਵੀ ਅਸੀਂ ਤਾਂ ਵਰਤਿਆ ਨਹੀਂ, ਪਰ ਇਹ ਕਿੱਦਾਂ ਕਹਿ ਰਿਹਾ ਵੀ ਵਰਤ ਚੁੱਕੇ ਹੋ? ਇਸ ਕੰਪਨੀ ਦਾ ਨਾਮ ਆ ਐਕਸ ਪੇਂਟ ਇੰਡੀਆ। ਤੁਸੀਂ ਦੇਖ ਰਹੇ ਹੋ ਆ ਸਾਹਮਣੇ ਫਲੈਕਸ ਲੱਗੀਆਂ ਨੇ। ਇਹ ਮੈਂ ਕਿਉਂ ਕਿਹਾ ਬਈ ਇਸ ਕੰਪਨੀ ਦਾ ਮਾਲ ਤੁਸੀਂ ਵਰਤ ਚੁੱਕੇ ਹੋ? ਇਸ ਤੋਂ ਪਹਿਲਾਂ ਮੈਂ ਤੁਹਾਨੂੰ ਹੋਰ ਤਰੀਕੇ ਦੇ ਨਾਲ ਦੱਸਣਾ ਚਾਹੁੰਦਾ, ਮੇਰੀ ਗੱਲ ਨੂੰ ਹਾਸੇ 'ਚ ਵੀ ਲੈ ਸਕਦੇ ਹੋ ਤੁਸੀਂ। ਜਿਸ ਤਰ੍ਹਾਂ ਕਿ ਇੱਕ ਫਿਲਮ ਦੇ ਵਿੱਚ ਹੀਰੋ ਗਾਉਂਦਾ ਹੈ ਨਾ ਜਦੋਂ, ਔਰ ਉਹਦੀ ਆਪਣੀ ਆਵਾਜ਼ ਨਹੀਂ ਹੁੰਦੀ, ਸਿੰਗਰ ਜਿਹੜੇ ਹੁੰਦੇ ਹੋਰ ਹੁੰਦੇ ਨੇ, ਉਹ ਸਿਰਫ ਮੂੰਹ ਲਾਉਂਦਾ। ਜੇ ਮੈਂ ਨਾਂ ਹੀ ਲੈ ਲਵਾਂ, ਧਰਮਿੰਦਰ ਜੀ ਪਿਛਲੇ ਦਿਨੀ ਚੜ੍ਹਾਈ ਕਰ ਗਏ, ਜੇ ਉਹਨਾਂ ਦਾ ਹੀ ਨਾਂ ਲੈ ਲਈਏ, ਉਹਨਾਂ ਨੇ ਬੜੇ ਬੜੇ ਵਧੀਆ ਵਧੀਆ ਗਾਣੇ ਗਾਏ ਨੇ ਔਰ ਵਧੀਆ ਐਕਟਿੰਗ ਕੀਤੀ ਉਹਨਾਂ ਨੇ, ਪਰ ਉਹਦੇ ਪਿੱਛੇ ਆਵਾਜ਼ ਕਿਹਦੀ ਹੁੰਦੀ ਸੀ? ਕਿਸ਼ੋਰ ਕੁਮਾਰ ਦੀ ਜਾਂ ਮੁਕੇਸ਼ ਦੀ ਜਾਂ ਹੋਰ ਸਿੰਗਰ ਜਿਹੜੇ ਪਿੱਛੇ ਗਾਉਂਦੇ ਨੇ। ਹੁਣ ਅਸੀਂ ਧਰਮਿੰਦਰ ਨੂੰ ਤਾਂ ਦੇਖਿਆ ਸਾਰਿਆਂ ਨੇ, ਫਿਲਮਾਂ 'ਚ ਆਏ ਨੇ, ਜਾਂ ਜੇ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਉਹਨਾਂ ਨੇ ਤਾਂ ਪੁਰਾਣੇ ਹੀਰੋ ਨਹੀਂ ਦੇਖੇ ਹੋਣੇ, ਨਵੇਂ ਦੇਖੇ ਹੋਣਗੇ ਉਹਨਾਂ ਦੇ, ਖੈਰ ਮੈਨੂੰ ਨਾਂ ਨਹੀਂ ਆਉਂਦੇ। ਤੇ ਉਹ ਆਵਾਜ਼ ਕਿਸੇ ਹੋਰ ਦੀ ਹੁੰਦੀ ਸੀ।
ਔਰ ਇਸੇ ਇਹ ਮੈਂ ਗੱਲ ਤੁਹਾਨੂੰ ਕਿਉਂ ਕਹਿ ਰਿਹਾ, ਕਿਉਂਕਿ ਇਹ ਜਿਹੜੀ ਸਾਡੀ ਕੰਪਨੀ ਹੈ ਨਾ, ਇਹ ਪਹਿਲਾਂ ਤੋਂ ਜੌਬ ਵਰਕ ਤੇ ਵੱਡੀਆਂ ਕੰਪਨੀਆਂ ਨੂੰ ਮਾਲ ਬਣਾ ਕੇ ਦਿੰਦੀ ਆ। ਮਾਲ ਇਹ ਬਣਾਉਂਦੇ ਸੀਗੇ, ਮਾਰਕਾ ਉਹਨਾਂ ਦਾ ਲੱਗਦਾ ਸੀ। ਹੁਣ ਇਹਨਾਂ ਨੇ ਫੈਸਲਾ ਲਿਆ ਵੀ ਅਸੀਂ ਆਪਣੇ ਨਾਂ ਦੇ ਨਾਲ ਪੂਰੇ ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਆਉਣਾ। ਔਰ ਮੈਂ ਦੱਸਣਾ ਚਾਹੁੰਦਾ ਕਿ ਜੰਮੂ ਦੇ ਵਿੱਚ ਨਾਂ ਆ, ਜਿਹੜਾ ਸਾਡਾ ਇਸ ਵੇਲੇ ਮਟੀਰੀਅਲ Punjab ਦੇ ਵਿੱਚ ਆ ਰਿਹਾ ਨਾ, ਉਹ ਸਾਰਾ ਜੰਮੂ ਤੋਂ ਆ ਰਿਹਾ। ਜੰਮੂ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਪਲਾਂਟ ਹੈ, ਉਹਦੇ ਵਿੱਚ ਕਾਫੀ ਕੰਪਨੀਆਂ ਦੇ ਮਾਲ ਇਹ ਤਿਆਰ ਕਰਦੇ ਨੇ। ਕੰਪਨੀ ਛੋਟੀ ਨਹੀਂ ਹੈ, ਕੰਪਨੀ ਵੱਡੇ ਲੈਵਲ ਦੀ ਕੰਪਨੀ ਹੈ। ਜੇ ਕਿਤੇ ਮੌਕਾ ਲੱਗਾ ਤਾਂ ਤੁਹਾਨੂੰ ਫੈਕਟਰੀ ਵੀ ਦਿਖਾ ਕੇ ਲਿਆਵਾਂਗੇ। ਔਰ ਉਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਹਰ ਤਰ੍ਹਾਂ ਦੀ ਆਈਟਮ ਬਣਾਉਂਦੇ ਆ। ਚਾਰ ਤਰ੍ਹਾਂ ਦੇ ਅਸੀਂ ਇਮਲਸ਼ਨ ਬਣਾਉਂਦੇ ਆ। Weather Pro anti dust high sheen emulsion, high sheen emulsion ਹੈ, ਜਿਸ ਤਰ੍ਹਾਂ ਦਾਅਵੇ ਨਾਲ ਕਹਿੰਦੇ ਆ। ਬਾਕੀ ਦਾਅਵੇ ਤਾਂ ਮੇਰੇ ਉਦੋਂ ਪੂਰੇ ਹੋਣੇ ਜਦੋਂ ਤੁਸੀਂ ਆਪਣੇ ਹੱਥ ਨਾਲ ਲਾਉਣਾ ਹੈ। ਜਦੋਂ ਸਤਵਿੰਦਰ ਭਾਜੀ ਦੀ ਦੁਕਾਨ ਤੋਂ ਤੁਸੀਂ ਲੈ ਕੇ ਜਾਓਗੇ ਤੇ ਇਹ ਬੜੇ ਦਾਅਵੇ ਨਾਲ ਕਹਿਣਗੇ, ਤੁਸੀਂ ਵਰਤੋਗੇ ਤਾਂ ਫੇਰ ਮੇਰੀਆਂ ਗੱਲਾਂ ਤੇ ਯਕੀਨ ਕਰਨਾ। ਅੱਜ ਸਿਰਫ ਸੁਣ ਲਓ, ਯਕੀਨ ਤਾਂ ਉਦੋਂ ਕਰਿਓ ਜਦੋਂ ਤੁਸੀਂ ਲਾਓਗੇ। ਉਹਦਾ ਨਾਂ ਅਸੀਂ ਇਹ ਰੱਖਿਆ। ਉਸ ਤੋਂ ਬਾਅਦ ਥੱਲੇ ਆ ਜਾਂਦਾ ਜੀ ਆ ਯੂਵੀ ਫਾਈਟਰ, ਉਹਦੇ ਵਿੱਚ ਦੋ ਸੌ ਰੁਪਏ ਦਾ ਟੋਕਨ ਪਾਇਆ ਗਿਆ। ਇਸੇ ਤਰ੍ਹਾਂ ਤੁਸੀਂ ਥੱਲੇ ਆ ਜਾਓ, ਕਿਉਂਕਿ ਗਾਹਕ ਬੜੇ ਤਰ੍ਹਾਂ ਦੇ ਨੇ। ਕੋਈ ਤਾਂ ਕਹਿੰਦੇ ਅਸੀਂ ਮਹਿੰਗੇ ਤੋਂ ਮਹਿੰਗੀ ਚੀਜ਼ ਲਾਣੀ ਹੈ, ਤੇ ਕਿਸੇ ਦੀ ਜੇਬ ਥੋੜੀ ਹਲਕੀ ਹੁੰਦੀ ਮੇਰੇ ਵਰਗੇ ਦੀ, ਉਹ ਫਿਰ ਸਸਤੀ ਚੀਜ਼ ਮੰਗਦਾ। ਪਰ ਹਰ ਚੀਜ਼ ਦੀ ਅਸੀਂ ਗਰੰਟੀ ਦੇਵਾਂਗੇ ਤੁਹਾਨੂੰ। ਉਸ ਤੋਂ ਥੱਲੇ ਸਾਡਾ ਪ੍ਰੋਡਕਟ ਆ ਗਿਆ ਜੀ ਅਕ੍ਰੈਲਿਕ ਇਮਲਸ਼ਨ, ਇਹਦੇ ਵਿੱਚ ਵੀ ਟੋਕਨ ਪਾਇਆ ਗਿਆ ਸੌ ਰੁਪਏ ਦਾ। ਇਹ ਸਾਡੇ ਤਿੰਨ ਚਾਰ ਇਮਲਸ਼ਨ ਹੋ ਗਏ ਜੀ। ਇੱਕ ਇਮਲਸ਼ਨ ਇਹਨਾਂ ਕੋਲ ਅਜੇ ਆਇਆ ਨਹੀਂ, ਤੁਹਾਡੇ ਕੋਲ ਆ ਜਾਏਗਾ। ਤੁਸੀਂ ਇੱਕ ਵਾਰੀ ਸ਼ੁਰੂ ਕਰੋ ਇੱਥੋਂ, ਕਿਉਂਕਿ ਉਹ ਮਹਿੰਗੀ ਆਈਟਮ ਹੈਗੀ ਆ, ਅਜੇ ਅਸੀਂ ਉਹ ਮੰਗਾਈ ਨਹੀਂ ਇੱਥੇ। ਜੇ ਮੈਂ ਹੁਣ ਪ੍ਰਾਈਮਰਾਂ ਵੱਲ ਆਵਾਂ, ਸਾਡੇ ਕੋਲ ਇੱਕ ਬਹੁਤ ਹੀ ਟੌਪ ਕੁਆਲਿਟੀ ਦਾ ਪ੍ਰਾਈਮਰ ਹੈਗਾ, ਜਿਹਨੂੰ ਅਸੀਂ ਨਾਂ ਦਿੱਤਾ ਹੈਗਾ all in one primer, all in one exterior primer ਅਸੀਂ ਨਾਂ ਦਿੱਤਾ ਉਹਨੂੰ। ਇੱਕ ਥੱਲੇ ਤੁਹਾਡਾ ਪ੍ਰਾਈਮਰ ਜੇ ਮੈਂ ਕਹਿ ਦਵਾਂ, ਆਹ ਡਿਊਲ ਪ੍ਰਾਈਮਰ ਸਾਡਾ ਲਾਲ ਰੰਗ ਦੀ ਬਾਲਟੀ ਹੈ। ਸਾਡੀਆਂ ਬਾਲਟੀਆਂ ਦੇ ਰੰਗ ਸਾਰੇ ਅਲੱਗ-ਅਲੱਗ ਅਸੀਂ ਰੱਖੇ ਨੇ ਔਰ ਬਾਹਰੋਂ ਵੀ ਦੇਖਣ ਨੂੰ ਸੋਹਣੀਆਂ ਨੇ, ਅੰਦਰ ਤਾਂ ਤੁਸੀਂ ਆਪ ਪਰਖੋਗੇ ਤੇ ਤੁਹਾਨੂੰ ਪਤਾ ਲੱਗਣਾ ਵੀ ਕੀ ਚੀਜ਼ ਹੈ ਅੰਦਰ। ਉਸ ਤੋਂ ਥੱਲੇ ਅਸੀਂ ਇੱਕ ਹੋਰ ਪ੍ਰਾਈਮਰ ਦੇ ਰਹੇ ਹਾਂ, ਜਿੱਦਾਂ ਕਿ ਨਾਰਮਲ ਪ੍ਰਾਈਮਰ ਅੱਜ ਕੱਲ੍ਹ ਗੱਲ ਕਰਾਂ, ਸਾਡੇ ਕੋਲ ਗੋਲਡਨ ਪੇਂਟ ਨੇ, ਪਾਣੀ ਵਾਲੇ ਵੀ, ਤੇਲ ਵਾਲੇ ਵੀ। ਅਲਮੀਨੀਅਮ ਪੇਂਟ ਸਾਡੇ ਕੋਲ ਹੈ। ਰੇਟ ਅਸੀਂ ਤੁਹਾਨੂੰ ਫਿਲਹਾਲ ਘੱਟ ਦਿਆਂਗੇ, ਤੁਸੀਂ ਆਪਣੇ ਗਾਹਕ ਨੂੰ ਵੀ ਖੁਸ਼ ਕਰ ਸਕੋ ਤੇ ਤੁਹਾਨੂੰ ਵੀ ਕੰਮ ਕਰਨ ਦਾ ਮਜ਼ਾ ਆਏ, ਉਹ ਚੀਜ਼ ਹੈ। ਬਾਕੀ ਜਿਹੜੀ ਮੈਂ ਪੱਟੀ ਦੀ ਗੱਲ ਕਰ ਰਿਹਾ, ਇਹਨਾਂ ਦੀ ਦੁਕਾਨ ਤੇ, ਸਤਵਿੰਦਰ ਭਾਜੀ ਦੀ ਦੁਕਾਨ ਤੇ ਵਾਟਰਪ੍ਰੂਫ ਪੱਟੀ ਵੀ ਪਹੁੰਚ ਚੁੱਕੀ ਆ। ਵਾਟਰਪ੍ਰੂਫ ਪੱਟੀ ਦੇ ਵਿੱਚ ਵੀ ਸੌ ਰੁਪਏ ਦਾ ਟੋਕਨ ਹੈ। ਤੇ ਜਿਹੜੀ ਦੂਜੀ ਪੱਟੀ ਹੈ, ਸੀਮੈਂਟ ਵਾਲੀ ਪੱਟੀ, ਜਿਹਨੂੰ ਪੋਲੀਮਰ ਪੱਟੀ ਅਸੀਂ ਕਹਿੰਦੇ, ਉਹਦੇ ਵਿੱਚ ਅਸੀਂ ਸਿਲੀਕੋਨ ਬੇਸ ਦਿੱਤੀ ਹੈ, ਨਾਲੇ ਸਪੈਸ਼ਲ ਚੀਜ਼ ਅਸੀਂ ਅਲੱਗ ਦਿੱਤੀ ਹੈ। ਸਿਲੀਕੋਨ ਬੇਸ ਪੱਟੀ ਕੋਈ ਕੰਪਨੀ ਨਹੀਂ ਬਣਾਉਂਦੀ, ਅਸੀਂ ਉਹਦੇ ਵਿੱਚ ਸਿਲੀਕੋਨ ਵੀ ਦਿੱਤਾ, ਜਿਹਦੇ ਨਾਲ ਤੁਹਾਨੂੰ ਕਰਨ ਦੇ ਵਿੱਚ ਸੌਖ ਰਹੇਗੀ, ਮੁਲਾਇਮੀ ਪੂਰੀ ਆਏਗੀ, ਪੱਤੀ ਤੁਹਾਡੀ ਵਧੀਆ ਚੱਲੇਗੀ ਔਰ ਕਰਨ ਤੋਂ ਬਾਅਦ ਉਹਦੇ ਰਿਜ਼ਲਟ ਪਤਾ ਲੱਗਣਗੇ ਵੀ ਕੀ ਚੀਜ਼ ਹੈ।
ਕਿਉਂਕਿ ਵੈਸੇ ਤਾਂ ਮੈਂ ਜ਼ਿਆਦਾ ਜਾਣਕਾਰੀਆਂ ਦੇ ਰਿਹਾ, ਇਹ ਇੱਦਾਂ ਲੱਗਦਾ ਵੀ ਜਿੱਦਾਂ ਮੈਂ ਸੂਰਜ ਨੂੰ ਰੋਸ਼ਨੀ ਦਿਖਾ ਰਿਹਾ। ਜ਼ਿਆਦਾ ਤੁਹਾਨੂੰ ਨੌਲੇਜ ਹੈਗੀ, ਮੈਨੂੰ ਇੰਨੀ ਨੌਲੇਜ ਨਹੀਂ, ਕਿਉਂਕਿ ਹੱਥਾਂ ਨਾਲ ਤੁਸੀਂ ਕੰਮ ਕਰਨਾ ਔਰ ਤੁਸੀਂ ਦੇਖਣਾ ਹੈ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਸਪੈਸ਼ਲ ਦੱਸਣ ਲੱਗਾ, ਸਾਡਾ ਜਿਹੜਾ ਅਨੈਮਲ ਹੈ ਨਾ, ਇਹਦੇ 'ਚ ਅਸੀਂ ਬਹੁਤ ਅੱਗੇ ਹਾਂ। ਮੈਂ ਟੱਚਵੁੱਡ ਦੱਸ ਰਿਹਾ, ਤੁਸੀਂ ਕਹਿਣਾ ਪਤਾ ਨਹੀਂ ਗੱਲਾਂ ਹੀ ਕਰ ਰਿਹਾ, ਬਾਕੀ ਤਾਂ ਪਤਾ ਲੱਗੇਗਾ ਜਦੋਂ ਤੁਸੀਂ ਵਰਤੋਗੇ। ਇਹ ਜਿਹੜਾ ਐਚ ਡੀ ਇਨੈਮਲ ਅਸੀਂ ਦੇ ਰਹੇ ਹਾਂ ਨਾ, ਇਹ ਅਸੀਂ ਬਹੁਤ ਅੱਗੇ ਲੰਘੇ ਹਾਂ ਤੋਂ। ਜਿਹੜਾ ਸਿੰਥੈਟਿਕ ਇਨੈਮਲ ਹੋਰ ਕੰਪਨੀਆਂ ਦਿੰਦੀਆਂ ਨੇ, ਜਿਹਦੇ ਤੁਸੀਂ ਤੇਲ ਪਾ ਕੇ ਕਰਦੇ ਆ ਉਹਨੂੰ, ਤੇ ਇਸ ਇਨੈਮਲ ਨੂੰ, ਐਚ ਡੀ ਇਨੈਮਲ ਨੂੰ ਤੁਸੀਂ ਕੰਪੇਅਰ ਕਰੋਗੇ ਨਾ, ਤੁਹਾਨੂੰ ਵਾਕਈ ਪਤਾ ਲੱਗੇਗਾ। ਸਾਡੇ ਕੋਲ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੋਈ ਆਈਟਮ ਇਦਾਂ ਦੀ ਨਹੀਂ ਜਿਹੜੀ ਅਸੀਂ ਸਾਡੇ ਕੋਲ ਨਹੀਂ ਹੈ। ਅਸੀਂ ਵੀ ਕਿਸੇ ਗੱਲੋਂ ਪਿੱਛੇ ਨਹੀਂ ਹੈਗੇ। ਬਾਕੀ ਨਵੇਂ ਜ਼ਰੂਰ ਆ ਅਸੀਂ, ਤੁਹਾਡੇ ਲਈ ਨਾ ਨਵਾਂ ਆ, ਬਾਕੀ ਤਾਂ ਤੁਸੀਂ ਵਰਤੋਗੇ ਤਾਂ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਹ ਚੀਜ਼ ਕੀ ਹੈਗੀ, ਕੀ ਕੰਪਨੀ ਹੈ, ਕੀ ਨਹੀਂ ਹੈ। ਤੇ ਹੋਰ ਸਾਡੇ ਕੋਲ ਸਾਰੀਆਂ ਆਈਟਮਾਂ ਹੈਗੀਆਂ ਨੇ, ਤੇ ਆਪਾਂ ਐਦਾਂ ਤਾਂ ਚੰਗਾ ਨਹੀਂ ਲੱਗਦਾ ਵੀ ਇੱਥੇ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਬਾਲਟੀ ਖੋਲੋ, ਸੈਂਪਲ ਲਾ ਕੇ ਦੇਖ ਲਓ। ਜੇ ਲਾਉਣਾ ਚਾਹੁੰਦੇ ਹੋ ਤਾਂ ਮੈਂ ਖੜਾ ਇੱਥੇ, ਲਾ ਲਓ।
ਨਹੀਂ, ਕੋਈ ਨਹੀਂ ਭਾਜੀ।
ਬਾਕੀ ਤਾਂ ਮੈਂ ਚਾਹਾਂਗਾ ਵੀ ਮੇਰੀਆਂ ਗੱਲਾਂ ਤੇ ਉਦੋਂ ਯਕੀਨ ਕਰਿਓ ਜਦੋਂ ਤੁਸੀਂ ਆਪਣੇ ਹੱਥ ਨਾਲ ਲਾ ਲਓਗੇ।
ਨਹੀਂ, ਮੇਰਾ ਭਰਾ, ਤੁਸੀਂ ਗੱਲ ਕਹਿੰਦੇ ਆ, ਆਪਾਂ ਯਕੀਨ ਗੱਲ ਮੰਨ ਲਿਆ।
ਤਾੜੀਆਂ ਜੀ ਅਸੀਂ ਲਾਓ। ਧੰਨਵਾਦ, ਧੰਨਵਾਦ।
ਜੈ ਰਾਮ ਜੀ ਦੀ।
ਮੈਂ ਕਿਹਾ ਜਦੋਂ ਤੁਸੀਂ ਗੱਲਾਂ ਗੱਲਾਂ ਕਰਨੀਆਂ ਨਾ ਮੇਰੇ ਨਾਲ, ਤੇ ਤਾਂ ਹੀ ਮੈਨੂੰ ਸ਼ਕਤੀ ਮਿਲਣੀ ਹੈ। ਵੱਡੀ ਸ਼ਕਤੀ ਉਦੋਂ ਮਿਲਣੀ ਜਦੋਂ ਤੁਸੀਂ ਮਾਲ ਨੂੰ ਵਰਤਣਾ। ਦੋ ਤਿੰਨ ਚੀਜ਼ਾਂ ਮੈਂ ਤੁਹਾਨੂੰ ਜ਼ਰੂਰ ਕਲੀਅਰ ਕਰਨਾ ਚਾਹੁੰਦਾ ਬਈ ਜਿਹੜੀ ਚੀਜ਼ ਤੁਹਾਨੂੰ ਇਸ ਵੇਲੇ ਦਸ ਹਜ਼ਾਰ ਦੀ ਮਿਲਦੀ ਹੈ ਨਾ, ਉਹ ਅਸੀਂ ਤੁਹਾਨੂੰ ਦੋ ਹਜ਼ਾਰ ਰੁਪਏ ਸਸਤੀ ਦੇਵਾਂਗੇ। ਹਰ ਤਰ੍ਹਾਂ ਨਾਲ ਕੁਆਲਿਟੀ ਉਸ ਤੋਂ ਕੁਆਲਿਟੀ ਉਸ ਤੋਂ ਪਲੱਸ ਦੇਵਾਂਗੇ। ਹੋਰ ਕੋਈ ਤੁਹਾਡੇ ਚੋਂ ਕੋਈ ਗੱਲਬਾਤ ਕਰਨੀ, ਕੋਈ ਸਵਾਲ ਹੈਗਾ ਤਾਂ ਮੈਨੂੰ ਪੁੱਛ ਸਕਦੇ ਹੋ, ਕੋਈ ਆਈਟਮ ਬਾਰੇ ਪੁੱਛਣਾ ਚਾਹੋ, ਕਿਉਂਕਿ ਮੇਨ ਜਿਹੜੀ ਮੇਨ ਜਿਹੜੀ ਚੀਜ਼ ਹੁੰਦੀ ਆ, ਆਪਾਂ ਜਦੋਂ ਕੰਮ ਸ਼ੁਰੂ ਕਰਦੇ ਆ ਪੁੱਟੀ ਤੋਂ ਸ਼ੁਰੂ ਹੁੰਦਾ।
ਉਹ ਪੁੱਛਣਾ ਮਿੱਟੀ ਤੋਂ।
ਤੇ ਪੁੱਟੀ ਸਾਡੇ ਕੋਲ ਦੋ ਤਰ੍ਹਾਂ ਦੀ ਆ, ਇੱਕ ਵਾਟਰ ਪੁੱਟੀ ਆ, ਇੱਕ ਸਾਡੇ ਕੋਲ ਆਮ ਪੁੱਟੀ, ਜਿਹੜੀ ਦੋ ਤਰ੍ਹਾਂ ਦੀ ਪੁੱਟੀ ਆ। ਕੁਆਲਿਟੀ ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਅਸੀਂ ਅੱਗੇ ਆ, ਔਰ ਰੇਟ ਦੇ ਵਿੱਚ ਅਸੀਂ ਪਿੱਛੇ ਆ, ਫਾਇਦੇ ਵਾਲੇ ਪਾਸੇ ਅਸੀਂ ਪਿੱਛੇ ਆ।
ਕੋਈ ਕੋਈ ਉਹ ਚੀਜ਼ ਨਹੀਂ ਤੁਸੀਂ ਕੱਢਦੇ ਹੈਗੇ ਜਿਹੜਾ ਅਹ, ਸਲਾਬਾ ਜਿਹਾ ਰੂੰ ਜਿਹਾ ਨਿਕਲਦਾ ਮਾਰਦਾ ਕੱਢ ਕੱਢ ਕੇ ਬਾਹਰ, ਸਾਲਾ ਅੱਜ ਕਰਕੇ ਜਾਓ, ਦੂਜੇ ਦਿਨ ਸਵੇਰ ਨੂੰ ਉਹਦੇ ਬਾਹਰ ਹੁੰਦਾ, ਉਹਦਾ ਨਹੀਂ ਕੋਈ ਬਣਾਇਆ।
ਦੇਖੋ ਠੇਕੇਦਾਰ, ਠੇਕੇਦਾਰ ਸਾਹਿਬ ਸੁਣੋ ਮੇਰੀ ਗੱਲ। ਦੇਖੋ, ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹੀ ਆ ਬਈ ਮੈਨੂੰ ਇੰਨੀ ਜਾਣਕਾਰੀ ਨਹੀਂ ਜਿੰਨੀ ਤੁਹਾਨੂੰ ਆ। ਤੁਹਾਨੂੰ ਜਾਣਕਾਰੀ ਦੇਣੀ ਤਾਂ ਸੂਰਜ ਨੂੰ ਰੋਸ਼ਨੀ ਦਿਖਾਉਣ ਵਾਲੀ ਗੱਲ ਆ, ਮੈਂ ਪਹਿਲਾਂ ਕਿਹਾ ਤੁਹਾਨੂੰ। ਔਰ ਇਹ ਜਿਹੜੀ ਤੁਸੀਂ ਸ਼ੋਰੇ ਦੀ ਗੱਲ ਕੀਤੀ ਨਾ, ਤੁਹਾਨੂੰ ਮੇਰੇ ਨਾਲ ਜ਼ਿਆਦਾ ਪਤਾ।
ਨਹੀਂ ਪਤਾ।
ਉਹ ਸੁਣੋ ਕੀ ਕਹਿ ਰਹੇ ਨੇ। ਹਾਂਜੀ, ਉਧਰ ਮਾਰ ਮਾਰ।
ਸਾਤੋਂ ਵੱਡੇ ਆ, ਮੈਂ ਤੁਹਾਤੋਂ ਕੰਮ ਕੀਤਾ, ਤੁਹਾਤੋਂ ਸਿੱਖਿਆ ਨਾ। ਤੇ ਉਹ ਕੋਈ ਵੀ ਡੱਸ ਲਾਉਂਦੇ ਆ, ਉਹਨੂੰ ਨਹੀਂ ਕੰਮ ਜਾਂਦਾ ਨਾ, ਉਹਨੂੰ ਸਫਾਈ ਕਰੋ, ਪਲਾਸਟਿਕ ਟੱਕ ਕੇ ਕਰਾਓ ਉਹਨੂੰ, ਟੱਕ ਕੇ ਕਰਾਓ ਉਹਨੂੰ, ਪੱਟੀ ਮਾਰੇ ਲੋੜ ਨਹੀਂ ਹੈਗੀ, ਸਿੱਧਾ ਤੇ
ਉਹਨੂੰ ਚੰਗੀ ਤਰ੍ਹਾਂ ਸਫਾਈ ਜ਼ਰੂਰ ਕੀਤੀ ਜਾਵੇ ਉਹਦੀ ਫੇਰ।
ਅੱਛਾ, ਰਾਣੇ ਠੀਕ ਹੈ।
ਨਹੀਂ ਨਹੀਂ, ਏਦਾਂ ਨਹੀਂ, ਪਤਾ ਕਿੱਦਾਂ ਨਾ।